ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸੇਖਾ ਚੋ ਚੱਕੀਆਂ ਚੋ ਵਈਆਂ ਇਹ ਮੰਨ ਇਕਤ ਕਰਿਆਣ ਇਹ ਤੇੜੇ ਛਾੜ ਤੋ ਗੁਰ ਕਾ ਸ਼ਬਦ ਪਛਾਨੈ ਸਤਿਗੁਰੂ ਆਗੇ ਟੈ ਪਾਓ ਸਭ ਕੁਝ ਜਾਣੇ ਜਾਣ ਆਸਾ ਮਨ ਸਾ ਜਲਾਏ ਤੋ ਹੋਏ ਰੇ ਮਹਿਮਾਨ ਸਤ ਗੁਰ ਕੇ ਬਾਣ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਨਕ ਜੇ ਨਾਮਾ ਚੇਤਣੀ ਤ੍ਰਿਗ ਪੈਨਨ ਤ੍ਰਿਗ ਖਾਨ ਮਹਲਾ 3 ਜਾ ਹਰ ਗੁਣ ਟੋਟਨਾ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਛੋਲੀ ਦੇ ਸਵਾਰੀ ਡੇ ਪੈ ਦੀ ਭਗਤ ਕਰੀ ਹਰ ਪਾਟ ਲਗਾ ਅਕਾਈ ਬੋ ਬੋ ਬਿਦ ਪਾਤ ਕਰੇ ਕੋਈ ਬੂਝੇ ਭੋਜਨ ਹਾਰਾ ਅੰਤ ਬਪੇਕ ਕਰੇ ਸੋ ਬੁਝੇ ਬਵੇਕ ਜਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸੇਖਾ ਚੋ ਚਕੀਆਂ ਚੋਵਈਆਂ ਏ ਮੰਨ ਇਕਤ ਕਾਰਿਆਣ 에 ਤੇੜੇ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਉ ਸਭ ਕੁਛ ਜਾਣੇ ਜਾਣ ਆਸਾ ਮਨ ਸਾ ਜਲਾਏ ਤੋ ਹੋਏ ਰੇ ਮਹਾਨ ਸਤ ਗੁਰ ਕੇ ਬਾਣ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਨਕ ਜੇ ਨਾਮ ਨਾ ਚੇਤਣੀ ਤ੍ਰਿਗ ਪੈਨਣ ਤ੍ਰਿਗ ਖਾਨ ਮਹਾਲਾ ਤਿਜਾ ਹਰ ਗੁਣ ਟੋਟ ਨ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮੁਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਚੋਲੀ ਦੇ ਸਵਾਰੀ ਕੱਢੇ ਪੈ ਦੀ ਭਗਤ ਕਰੇ ਹਾਰ ਕਾਈ ਬੋ ਬੋ ਬਿਦ ਪਾਤ ਕਰੇ ਕੋਈ ਬੂਝੇ ਭੋਜਨ ਹਾਰਾ ਅੰਤ ਬਪੇਕ ਕਰੇ ਸੋ ਬੂਝੇ ਬਵੇਕ ਜਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੇਖਾ ਚੋ ਚਕੰਗਿਆ ਚੋ ਵਈਆ ਇਹ ਮਨ ਇਕਤ ਕਰਿਆਣ ਇਹ ਤੇੜੇ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਛ ਜਾਣੇ ਜਾਣ ਸਾ ਮਨ ਸਾਜ ਲਾਏ ਤੋ ਹੋਏ ਰੇ ਮਾਨ ਸਤ ਗੁਰ ਕੇ ਬਾਣੇ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਣਕ ਜੇ ਨਾਮ ਨਾ ਚੇਤਣੀ ਤ੍ਰਿਗ ਪੰਨ ਤ੍ਰਿਗ ਖਾਨ ਵਹਾਲਾ ਤੇ ਜਾ ਹਰ ਗੁਣ ਤੋਟਣਾ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮੁਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਚੋਲੀ ਦੇ ਸਵਾਰੀ ਕੱਢੇ ਪੈ ਦੀ ਭਗਤ ਕਰੇ ਹਾਰ ਪਾਠ ਗਾ ਅਕਾਈ ਬੋ ਬੋ ਬਿਦਪਾਤ ਕਰੇ ਕੋਈ 부জে ਭੋਜਨ ਹਾਰਾ ਅੰਤ ਬਪੇਕ ਕਰੇ ਸੋ 부জে ਬਵੇਕ ਜਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਸਿਖਾ ਚੋ ਚੱਕੀਆਂ ਚੋ ਵਈਆਂ ਇਮਾਨ ਇਕਤ ਕਰਿਆਣ 에ਰੇ ਟੇੜ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਝ ਜਾਣੇ ਜਾਣ ਆਸਾ ਮਨ ਸਾਜ ਲਾਏ ਤੋ ਹੋਏ ਰੇ ਮਹਿਮਾਨ ਸਤ ਗੁਰ ਕੇ ਬਾਣ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਣਕ ਜੇ ਨਾਮਾ ਚੇਤਣੀ ਤ੍ਰਿਗ ਪੈਨਣ ਤ੍ਰਿਗ ਖਾਣ ਮਹਲਾ ਤੇ ਜਾ ਹਰ ਗੁਣ ਟੋਟ ਨ ਆਵੀ ਕੀਮਤ ਕਹਿ ਨ ਜਾਏ ਨਾਨਕ ਗੁਰਮੁਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਚੋਲੀ ਦੇ ਸਵਾਰੀ ਕੱਢੇ ਪੈ ਦੀ ਭਗਤ ਕਰੇ ਹਾਰ ਪਾਟ ਗਾ ਅਕਾਈ ਬੋ ਬੋ ਬਿਦਪਾਤ ਕਰੇ ਕੋਈ 부জে ਭੋਜਨ ਹਾਰਾ ਅੰਤ ਬਪੇਕ ਕਰੇ ਸੋ 부জে ਬਵੇਕ ਜਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸੇਖਾ ਚੋ ਚੱਕੀਆਂ ਚੋ ਵਈਆਂ ਏ ਮਨ ਇਕਤ ਕਰਿਆਣ 에ਰੇ ਤੇੜੇ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਛ ਜਾਣੇ ਜਾਣ ਸਾ ਮਨ ਸਾਜ ਲਾਏ ਤੋ ਹੋਏ ਰੇ ਮਾਨ ਸਤ ਗੁਰ ਕੇ ਬਾਣ ਪੀ ਚਲੇ ਤਾ ਦਰਗੇ ਪਾਵੇ ਮਾਨ ਨਾਨਕ ਜੇ ਨਾਮ ਨਾ ਚੇਤਨੀ ਤ੍ਰਿਗ ਪੈਨਨ ਤ੍ਰਿਗ ਖਾਨ ਮਹਲਾ 3 ਜਾ ਹਰ ਗੁਣ ਤੋਟਣਾ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮੁਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਚੋਲੀ ਦੇ ਸਵਾਰੀ ਕੱਢੇ ਪੈਦੀ ਭਗਤ ਕਰੇ ਹਾਰ ਪਾਟ ਲਗਾ ਇਕਾਈ ਬੋ ਬੋ ਬਿਦ ਪਾਟ ਕਰੇ ਕੋਈ 부জে ਭੋਜਨ ਹਾਰਾ ਅੰਤ ਬਪੇਕ ਕਰੇ ਸੋ 부জে ਬਵੇਕ ਜਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਸਿਖਾ ਚੋ ਚਕੀਆਂ ਚੋ ਵਈਆਂ ਇਮਾਨ ਇਕਤ ਕਾਰਿਆਣ ਇਹ ਤੇੜੇ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਉ ਸਭ ਕੁਛ ਜਾਣੇ ਜਾਣ ਸਾ ਮਨ ਸਾਜ ਲਾਏ ਤੋ ਹੋਏ ਰੇ ਮਹਿਮਾਨ ਸਤ ਗੁਰ ਕੇ ਬਾਣ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਨਕ ਜੇ ਨਾਮ ਨਾ ਚੇਤਨੀ ਤ੍ਰਿਗ ਪੈਨਨ ਤ੍ਰਿਗ ਖਾਨ ਵਹਲਾ ਤੇ ਜਾ ਹਰ ਗੁਣ ਤੋਟਣਾ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮੁਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਚੋਲੀ ਦੇ ਸਵਾਰੀ ਕੱਢੇ ਪੈਦੀ ਭਗਤ ਕਰੇ ਹਰ ਪਾਟ ਲਗਾ ਇਕਾਈ ਬੋ ਬੋ ਬਿਦ ਪਾਟ ਕਰੇ ਕੋਈ ਬੁਝੇ ਭੋਜਨ ਹਾਰਾ ਅੰਤ ਬਪੇਕ ਕਰੇ ਸੋ ਬੁਝੇ ਇਹ ਬਵੇਕ ਜਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਸਿਖਾ ਚੋ ਚਕੀਆਂ ਚੋ ਵਈਆਂ ਇਮਾਨ ਇਕਤ ਕਾਰਿਆਣ 에ਰੇ ਤੇੜੇ ਛਾੜ ਤੂੰ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਛ ਜਾਣੇ ਜਾਣ ਆਸਾ ਮਨ ਸਾਜ ਲਾਏ ਤੋ ਹੋਏ ਰੇ ਮਹਿਮਾਨ ਸਤ ਗੁਰ ਕੇ ਬਾਣ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਨਕ ਜੇ ਨਾਮ ਨਾ ਚੇਤਣੀ ਤ੍ਰਿਗ ਪੈਨਣ ਤ੍ਰਿਗ ਖਾਨ ਮਹਲਾ 3 ਜਾ ਹਰ ਗੁਣ ਟੋਟ ਨ ਆਵੀ ਕੀਮਤ ਕਹਿ ਨ ਜਾਏ ਨਾਨਕ ਗੁਰਮੁਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਚੋਲੀ ਦੇ ਸਵਾਰੀ ਕੱਢੇ ਪੈਦੀ ਭਗਤ ਕਰੇ ਹਰ ਪਾਟ ਲਗਾ ਇਕਾਈ ਬੋ ਬੋ ਬਿਦ ਪਾਤ ਕਰੇ ਕੋਈ ਬੂਝੇ ਭੋਜਨ ਹਾਰਾ ਅੰਤ ਬਪੇਕ ਕਰੇ ਸੋ ਬੂਝੇ ਬਵੇਕ ਜਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸੇਖਾ ਚੋ ਚੱਕੀਆਂ ਚੋ ਵਈਆਂ ਇਹ ਮਨ ਇਕਤ ਕਰਿਆਣ ਇਹੇ ਤੇੜੇ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਛ ਜਾਣੇ ਜਾਣ ਆਸਾ ਮੰਸਾ ਜਲਾਏ ਤੋ ਹੋਏ ਰੇ ਮਹਾਨ ਸਤਗੁਰ ਕੇ ਬਾਣ ਪੀ ਚਲੇ ਤਾ ਦਰਗੇ ਪਾਵੇ ਮਾਨ ਨਾਨਕ ਜੇ ਨਾ ਚੇਤਣੀ ਤ੍ਰਿਗ ਪੈਨਨ ਤ੍ਰਿਗ ਖਾਨ ਮਹਲਾ ਤੇ ਜਾ ਹਰ ਗੁਣ ਤੋਟਣਾ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮੁਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਚੋਲੀ ਦੇ ਸਵਾਰੀ ਕੱਢੇ ਪੈ ਦੀ ਭਗਤ ਕਰੇ ਹਾਰ ਪਾਟ ਗਾ ਅਕਾਈ ਬੋ ਬੋ ਬਿਦਪਾਤ ਕਰੇ ਕੋਈ 부জে ਭੋਜਨ ਹਾਰਾ ਅੰਤ ਬਪੇਕ ਕਰੇ ਸੋ 부জে ਬਵੇਕ ਜਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਿਖਾ ਚੋ ਚੱਕੀਆਂ ਚੋ ਵਈਆਂ ਇਹ ਮਨ ਇਕਤ ਕਰਿਆਣ ਇਹੇ ਤੇੜੇ ਛਾੜ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਛ ਜਾਣੇ ਜਾਣ ਸਾ ਮਨ ਸਾਜ ਲਾਏ ਤੋ ਹੋਏ ਰੇ ਮਹਿਮਾਨ ਸਤ ਗੁਰ ਕੇ ਬਾਣ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਣਕ ਜੇ ਨਾਮ ਨਾ ਚੇਤਣੀ ਤ੍ਰਿਗ ਪੈਨਨ ਤ੍ਰਿਗ ਖਾਣ ਮਹਲਾ ਤੇ ਜਾ ਹਰ ਗੁਣ ਟੋਟਣਾ ਆਵੀ ਕੀਮਤ ਕਹਿ ਨਾ ਜਾਏ ਨਾਣਕ ਗੁਰਮਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਛੋਲੀ ਦੇ ਸਵਾਰੀ ਕੱਡੇ ਪਹਿਦੀ ਭਗਤ ਕਰੀ ਹਰ ਪਾਟ ਲਗਾ ਇਕਾਈ ਬੋ ਬੋ ਬਿਦ ਪਾਟ ਕਰੇ ਕੋਈ ਬੂਝੇ ਭੋਜਨ ਹਾਰਾ ਅੰਤ ਬਪੇਕ ਕਰੇ ਸੋ ਬੂਝੇ ਬਵੇਕ ਜਿਸ ਬਜਾਏ ਆਪ ਹਰ ਜਨ ਨਾਨਕ ਕਹਿ ਵਿਚਾਰਾ ਗੁਰਮਖ ਹਰ ਸਤ ਹਰ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਿਖਾ ਚੋ ਚਕੰਗਿਆ ਚੋ ਵਈਆ ਇਮਾਨ ਇਕਤ ਕਰਿਆਣ 에ਰੇ ਤੇੜ ਛਾੜ ਤੂੰ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਾਓ ਸਭ ਕੁਛ ਜਾਣੇ ਜਾਣ ਆਸਾ ਮਨ ਸਾਜ ਲਾਏ ਤੋ ਹੋਏ ਰੇ ਮਹਿਮਾਨ ਸਤਗੁਰ ਕੇ ਬਾਣ ਪੀ ਚਲੇ ਤਾ ਦਰਗੇ ਪਾਵੇ ਮਾਨ ਨਾਨਕ ਜੇ ਨਾਮਾ ਚੇਤਣੀ ਤ੍ਰਿਗ ਪੰਨ ਤ੍ਰਿਗ ਖਾਨ ਮਹਲਾ ਤੇ ਜਾ ਹਰ ਗੁਣ ਤੋਟਨਾ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਰ ਚੋਲੀ ਦੇ ਸਵਾਰੀ ਕੱਡੇ ਪੈ ਦੀ ਭਗਤ ਕਰੀ ਹਰ ਪਾਟ ਗਾ ਅਕਾਈ ਬੋ ਬੋ ਬਿਦਪਾਤ ਕਰੇ ਕੋਈ 부জে ਭੋਜਨ ਹਾਰਾ ਅੰਤ ਬਪੇਕ ਕਰੇ ਸੋ 부জে ਬਵੇਕ ਜਿਸ ਬਜਾਏ ਆਪ ਹਰ ਨਾਨਕ ਕਹਿ ਵਿਚਾਰਾ ਗੁਰਮਖ ਹਰਿ ਸਤ ਹਰਿ ਸਤਨਾਮ ਸ੍ਰੀ ਵਾਹਿਗੁਰੂ ਸਹਬ ਜੀ ਸਿਖਾ ਚੋ ਚਕੀਆਂ ਚੋ ਵਈਆਂ ਏ ਮੰਨ ਇਕਤ ਕਾਰਿਆਣ ਤੋ ਗੁਰ ਕਾ ਸ਼ਬਦ ਪਛਾਨ ਸਤ ਗੁਰੂ ਆਗੇ ਟੈ ਪਉ ਸਭ ਕੁਛ ਜਾਣੇ ਜਾਣ ਆਸਾ ਮਨ ਸਾ ਜਲਾਏ ਤੋ ਹੋਏ ਰੇ ਮਹਿਮਾਨ ਸਤ ਗੁਰ ਕੇ ਭਾਣੇ ਪੀ ਚਲੇ ਤਾਂ ਦਰਗੇ ਪਾਵੇ ਮਾਨ ਨਾਨਕ ਜੇ ਨਾਮ ਨਾ ਚੇਤਣੀ ਤ੍ਰਿਗ ਪੈਨਣ ਤ੍ਰਿਗ ਖਾਣ ਮਹਲਾ ਤੇ ਜਾ ਹਰ ਗੁਣ ਟੋਟਣਾ ਆਵੀ ਕੀਮਤ ਕਹਿ ਨਾ ਜਾਏ ਨਾਨਕ ਗੁਰਮਖ ਹਰ ਗੁਣ ਰਿਓ ਗੁਣ ਮੇਰੇ ਸਮਾਏ ਪਾਉੜੀ ਹਾਰ ਚੋਲੀ ਦੇ ਸਵਾਰੀ ਗੱਡੇ